ਸਾਰਾ ਪੰਜਾਬ ਸਤਾਈ ਦੇ ਵਿੱਚ ਕਾਂਗਰਸ ਨੂੰ ਚਾਹੁੰਦਾ ਤੇ ਛੱਬੀ ਵਿੱਚ ਮਿਹਨਤ ਕਰਾਂਗੇ ਤੇ ਤੁਹਾਡੀ ਸਾਰਿਆਂ ਦੀ ਜਾਨ ਤੇ ਪੰਜਾਬ ਦੀ ਜਾਨ ਇੱਕ ਸਾਲ ਪਹਿਲੇ ਸੌਖੀ ਹੋ ਜਾਏਗੀ, ਤੁਹਾਡੀ ਸੁਣਵਾਈ ਸ਼ੁਰੂ ਹੋ ਜਾਏਗੀ, ਤੁਹਾਡੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਹ ਵੀ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਚੰਗੀ ਤਰ੍ਹਾਂ, ਇੱਥੇ ਸੁਣ ਲਓ ਸਾਰੇ। ਜਿਹੜਾ ਕੈਂਡੀਡੇਟ ਐਤਕੀ ਅਸੀਂ ਲੈ ਕੇ ਆਂਦਾ ਕਰਨ ਸਿੰਘ ਬੁਰਜ, ਸਤਾਈ ਚ ਵੀ ਉਹੀ ਰਹਿਣਾ। ਕਿਸੇ ਨੂੰ ਇਹਦਾ ਭੁਲੇਖਾ ਨਹੀਂ ਹੋਣਾ ਚਾਹੀਦਾ ਕੋਈ ਕੋਈ ਬਦਲ ਜਾਣਾ, ਕੋਈ ਨਵਾਂ ਆਣਾ, ਕੋਈ ਨਹੀਂ ਜੇ ਨਵਾਂ ਆਣਾ। ਆ ਪ੍ਰਤਾਪ ਸਿੰਘ ਬਾਜਵਾ ਤੁਹਾਨੂੰ ਦੱਸ ਰਿਹਾ ਗੱਲ ਆ, ਚੰਗੀ ਤਰ੍ਹਾਂ ਇੱਕ ਸਮਝ ਲਓ, ਇਸ ਪ੍ਰੋਪੇਗੈਂਡੇ ਦੇ ਸ਼ਿਕਾਰ ਨਾ ਕਿਤੇ ਹੋ ਜਾਓ। ਇਹੀ ਰਹਿਣਾ, ਜਿੱਥੇ ਵੀ ਦੱਸਣ ਦੀ ਲੋੜ ਹੈ, ਮੇਰੇ ਨਾਲੋਂ ਸੀਨੀਅਰ ਕੋਈ ਨਹੀਂ ਪਾਰਟੀ ਤੇ, ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੱਤੀ, ਇਹੀ ਰਹਿਣਾ। ਇਹਦੇ ਨਾਲ ਤਗੜੇ ਹੋ ਕੇ ਤਾਲਮੇਲ ਬਣਾ ਕੇ ਚੱਲੀਏ ਆਪਾਂ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਾਂ ਜਿੱਤ ਕੇ ਨਿਕਲਣਾ ਇੱਥੋਂ। ਸਾਰਾ ਪੰਜਾਬ ਸਤਾਈ ਦੇ ਵਿੱਚ ਕਾਂਗਰਸ ਨੂੰ ਚਾਹੁੰਦਾ ਤੇ ਛੱਬੀ ਵਿੱਚ ਮਿਹਨਤ ਕਰਾਂਗੇ ਤੇ ਤੁਹਾਡੀ ਸਾਰਿਆਂ ਦੀ ਜਾਨ ਤੇ ਪੰਜਾਬ ਦੀ ਜਾਨ ਇੱਕ ਸਾਲ ਪਹਿਲੇ ਸੌਖੀ ਹੋ ਜਾਏਗੀ, ਤੁਹਾਡੀ ਸੁਣਵਾਈ ਸ਼ੁਰੂ ਹੋ ਜਾਏਗੀ, ਤੁਹਾਡੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਹ ਵੀ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਚੰਗੀ ਤਰ੍ਹਾਂ, ਇੱਥੇ ਸੁਣ ਲਓ ਸਾਰੇ। ਜਿਹੜਾ ਕੈਂਡੀਡੇਟ ਐਤਕੀ ਅਸੀਂ ਲੈ ਕੇ ਆਂਦਾ ਕਰਨ ਸਿੰਘ ਬੁਰਜ, ਸਤਾਈ ਚ ਵੀ ਉਹੀ ਰਹਿਣਾ। ਕਿਸੇ ਨੂੰ ਇਹਦਾ ਭੁਲੇਖਾ ਨਹੀਂ ਹੋਣਾ ਚਾਹੀਦਾ ਕੋਈ ਕੋਈ ਬਦਲ ਜਾਣਾ, ਕੋਈ ਨਵਾਂ ਆਣਾ, ਕੋਈ ਨਹੀਂ ਜੇ ਨਵਾਂ ਆਣਾ। ਆ ਪ੍ਰਤਾਪ ਸਿੰਘ ਬਾਜਵਾ ਤੁਹਾਨੂੰ ਦੱਸ ਰਿਹਾ ਗੱਲ ਆ, ਚੰਗੀ ਤਰ੍ਹਾਂ ਇੱਕ ਸਮਝ ਲਓ, ਇਸ ਪ੍ਰੋਪੇਗੈਂਡੇ ਦੇ ਸ਼ਿਕਾਰ ਨਾ ਕਿਤੇ ਹੋ ਜਾਓ। ਇਹੀ ਰਹਿਣਾ, ਜਿੱਥੇ ਵੀ ਦੱਸਣ ਦੀ ਲੋੜ ਹੈ, ਮੇਰੇ ਨਾਲੋਂ ਸੀਨੀਅਰ ਕੋਈ ਨਹੀਂ ਪਾਰਟੀ ਤੇ, ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੱਤੀ, ਇਹੀ ਰਹਿਣਾ। ਇਹਦੇ ਨਾਲ ਤਗੜੇ ਹੋ ਕੇ ਤਾਲਮੇਲ ਬਣਾ ਕੇ ਚੱਲੀਏ ਆਪਾਂ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਾਂ ਜਿੱਤ ਕੇ ਨਿਕਲਣਾ ਇੱਥੋਂ। ਸਾਰਾ ਪੰਜਾਬ ਸਤਾਈ ਦੇ ਵਿੱਚ ਕਾਂਗਰਸ ਨੂੰ ਚਾਹੁੰਦਾ ਤੇ ਛੱਬੀ ਵਿੱਚ ਮਿਹਨਤ ਕਰਾਂਗੇ ਤੇ ਤੁਹਾਡੀ ਸਾਰਿਆਂ ਦੀ ਜਾਨ ਤੇ ਪੰਜਾਬ ਦੀ ਜਾਨ ਇੱਕ ਸਾਲ ਪਹਿਲੇ ਸੌਖੀ ਹੋ ਜਾਏਗੀ, ਤੁਹਾਡੀ ਸੁਣਵਾਈ ਸ਼ੁਰੂ ਹੋ ਜਾਏਗੀ, ਤੁਹਾਡੀਆਂ ਮੁਸ਼ਕਲਾਂ ਦੂਰ ਹੋ ਜਾਣਗੀਆਂ। ਇਹ ਵੀ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਚੰਗੀ ਤਰ੍ਹਾਂ, ਇੱਥੇ ਸੁਣ ਲਓ ਸਾਰੇ। ਜਿਹੜਾ ਕੈਂਡੀਡੇਟ ਐਤਕੀ ਅਸੀਂ ਲੈ ਕੇ ਆਂਦਾ ਕਰਨ ਸਿੰਘ ਬੁਰਜ, ਸਤਾਈ ਚ ਵੀ ਉਹੀ ਰਹਿਣਾ। ਕਿਸੇ ਨੂੰ ਇਹਦਾ ਭੁਲੇਖਾ ਨਹੀਂ ਹੋਣਾ ਚਾਹੀਦਾ ਕੋਈ ਕੋਈ ਬਦਲ ਜਾਣਾ, ਕੋਈ ਨਵਾਂ ਆਣਾ, ਕੋਈ ਨਹੀਂ ਜੇ ਨਵਾਂ ਆਣਾ। ਆ ਪ੍ਰਤਾਪ ਸਿੰਘ ਬਾਜਵਾ ਤੁਹਾਨੂੰ ਦੱਸ ਰਿਹਾ ਗੱਲ ਆ, ਚੰਗੀ ਤਰ੍ਹਾਂ ਇੱਕ ਸਮਝ ਲਓ, ਇਸ ਪ੍ਰੋਪੇਗੈਂਡੇ ਦੇ ਸ਼ਿਕਾਰ ਨਾ ਕਿਤੇ ਹੋ ਜਾਓ। ਇਹੀ ਰਹਿਣਾ, ਜਿੱਥੇ ਵੀ ਦੱਸਣ ਦੀ ਲੋੜ ਹੈ, ਮੇਰੇ ਨਾਲੋਂ ਸੀਨੀਅਰ ਕੋਈ ਨਹੀਂ ਪਾਰਟੀ ਤੇ, ਮੈਂ ਤੁਹਾਨੂੰ ਇੱਕੋ ਗੱਲ ਦੱਸ ਦਿੱਤੀ, ਇਹੀ ਰਹਿਣਾ। ਇਹਦੇ ਨਾਲ ਤਗੜੇ ਹੋ ਕੇ ਤਾਲਮੇਲ ਬਣਾ ਕੇ ਚੱਲੀਏ ਆਪਾਂ ਤੇ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਨਾਲ ਆਪਾਂ ਜਿੱਤ ਕੇ ਨਿਕਲਣਾ ਇੱਥੋਂ।